ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਅੱਡੀ ਦੇ ਦਰਦ ਬਾਰੇ। ਅਗਰ ਤੁਹਾਡੀ ਅੱਡੀ 'ਚ ਦਰਦ ਹੈ ਤਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਸਵੇਰੇ ਤੁਸੀਂ ਉੱਠਦੇ ਹੋ, ਤੁਹਾਡਾ ਪੈਰ ਥੱਲੇ ਨਹੀਂ ਲੱਗਦਾ, ਇੰਨਾ ਤੁਹਾਡੇ ਦਰਦ ਹੁੰਦਾ। ਤੁਸੀਂ ਕਿਤੇ ਸੈਰ ਕਰਕੇ ਗਏ ਔਰ ਤੁਸੀਂ ਬੈਠ ਗਏ, ਦੁਬਾਰਾ ਜਦੋਂ ਉੱਠਣ ਲੱਗੇ ਉਦੋਂ ਤੁਹਾਡੀ ਅੱਡੀ 'ਚ ਦਰਦ ਹੋਇਆ, ਔਰ ਜਾਂ ਫਿਰ ਇੰਨਾ ਦਰਦ ਹੁੰਦਾ ਵੀ ਅੱਡੀ ਤੇ ਆਪਣਾ ਹੱਥ ਵੀ ਨਹੀਂ ਲੱਗਦਾ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਆਸਾਨ ਕਸਰਤਾਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਅੱਡੀ ਦਾ ਦਰਦ ਕਿਉਂਕਿ ਆਪਣਾ ਜੋ ਪਲਾਂਟਰ ਫੇਸ਼ੀਆ, ਜਿਹੜਾ ਆਪਣਾ ਹੀਲ ਬੋਨ ਤੋਂ ਸ਼ੁਰੂ ਹੋ ਕੇ ਆਪਣੇ ਪੈਰਾਂ ਦੀਆਂ ਉਂਗਲਾਂ ਤੱਕ ਜਾਂਦਾ, ਅੱਡੀ ਤੋਂ ਸ਼ੁਰੂ ਹੋ ਕੇ ਪੈਰਾਂ ਦੀਆਂ ਉਂਗਲਾਂ ਤੱਕ ਜਾਂਦਾ, ਉਹ ਕਈ ਵਾਰ ਟਾਈਟ ਹੋ ਜਾਂਦਾ। ਕਾਰਨ ਕੀ ਹੈ? ਜਿਨ੍ਹਾਂ ਦੇ ਫਲੈਟ ਫੀਟ ਹੋਣ, ਬਿਲਕੁਲ ਪੈਰ ਸਿੱਧੇ ਹੋਣ, ਉਹਨਾਂ ਦੇ ਹੁੰਦਾ। ਦੂਸਰੇ ਨੰਬਰ ਤੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਮੋਟਾਪਾ ਹੋਵੇ ਉਹਨਾਂ ਦੇ ਹੁੰਦਾ। ਤੀਜੇ ਨੰਬਰ ਤੇ ਜਿਨ੍ਹਾਂ ਦੇ ਪ੍ਰੋਪਰ ਸ਼ੂਜ਼ ਲੂਜ਼ ਨਾ ਪਾਉਣ, ਟਾਈਟ ਸ਼ੂਜ਼ ਪਾਉਣ, ਉਹਨਾਂ ਨੂੰ ਹੁੰਦਾ। ਚੌਥੇ ਨੰਬਰ ਤੇ ਜਿਹੜੇ ਹਾਈ ਹੀਲਸ ਪਾਉਂਦੇ ਆ ਉਹਨਾਂ ਨੂੰ ਆਉਂਦਾ। ਔਰ ਜ਼ਿਆਦਾਤਰ ਜਿਹੜੇ ਪ੍ਰੋਪਰ ਰੈਸਟ ਨਹੀਂ ਕਰਦੇ, ਆਪਦੀ ਨੀਂਦ ਛੇ ਸੱਤ ਘੰਟੇ ਤੋਂ ਘੱਟ ਕਰਦੇ ਨੇ, ਉਹਨਾਂ ਨੂੰ ਹੀਲ ਬੋਨ ਪੇਨ ਹੈ ਜੋ ਨਿਕਲ ਕੇ ਜ਼ਿਆਦਾ ਆਉਂਦੀ ਹੈ। ਸਭ ਤੋਂ ਵੱਧ ਇਹ ਔਰਤਾਂ 'ਚ ਪਾਇਆ ਜਾਂਦਾ ਅੱਡੀ ਦਾ ਦਰਦ। ਉਮਰ ਦੇ ਹਿਸਾਬ ਨਾਲ ਅੱਡੀ ਦੀ ਜੋ ਹੱਡੀ ਹੈ ਉਹ ਵੀ ਵੱਧ ਜਾਂਦੀ ਹੈ। ਉਹਨਾਂ ਦਰਦ ਅੱਡੀ ਦੀ ਹੱਡੀ ਵਧਣ ਨਾਲ ਨਹੀਂ ਹੁੰਦਾ ਜਿੰਨਾ ਆਪਣਾ ਫੇਸ਼ੀਆ, ਜੋ ਪਲਾਂਟਰ ਫੇਸ਼ੀਆ ਟਾਈਟ ਹੋ ਜਾਂਦਾ ਉਸ ਤੋਂ ਬਾਅਦ ਹੁੰਦਾ, ਜਿਸ ਨੂੰ ਕਿਹਾ ਜਾਂਦਾ ਪਲਾਂਟਰ ਫੇਸ਼ੀਆਟਿਸ। ਉੱਥੇ ਇਨਫਲੇਮੇਸ਼ਨ ਹੋ ਜਾਂਦੀ ਹੈ। ਉਸ ਨੂੰ ਘੱਟ ਕਰਨ ਲਈ ਕਿਹੜੀਆਂ ਕਸਰਤਾਂ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ, ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਡਾਕਟਰ ਗੁਰਸ਼ੇਰ ਸਿੰਘ, ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲਿਓ। ਔਰ ਸਾਡਾ YouTube channel ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਔਰ ਹੁਣੇ ਲਾਈਕ ਦਾ ਬਟਨ ਵੀ ਜ਼ਰੂਰ ਦੱਬ ਦਿਓ ਅਗਰ ਕੁਝ ਸਮਝ ਆਇਆ। ਸੋ ਆਓ ਸ਼ੁਰੂ ਕਰਦੇ ਹਾਂ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਜਦੋਂ ਆਪਾਂ ਸਵੇਰੇ ਉੱਠਾਂਗੇ, ਉੱਠਣ ਸਾਰ ਤੁਸੀਂ ਬੈੱਡ ਤੇ ਬੈਠ ਜਾਣਾ ਹੈ।
ਸਭ ਤੋਂ ਪਹਿਲਾਂ ਆਪਣਾ ਜਿਹੜਾ ਪਲਾਂਟਰ ਫੇਸ਼ੀਆ, ਇਹ ਵਾਲਾ ਫੇਸ਼ੀਆ, ਇਸ ਨੂੰ ਆਪਾਂ ਸਟ੍ਰੈਚ ਕਰਨਾ। ਇੱਕ ਹੱਥ ਰੱਖਾਂਗੇ ਆਪਾਂ ਅੱਡੀ ਤੇ, ਦੂਸਰਾ ਪੰਜੇ ਤੇ, ਔਰ ਇੱਦਾਂ ਆਪਾਂ ਸਟ੍ਰੈਚ ਕਰ ਦੇਣਾ ਜ਼ੋਰ ਦੀ। ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ ਦਸ ਸੈਕਿੰਡ ਹੋਲਡ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਜਿਹੜੀ ਅੱਡੀ ਹੈ ਉਹਨੂੰ ਇੱਧਰ ਨੂੰ ਖਿੱਚਣਾ, ਜਿਹੜਾ ਪੰਜਾ ਉਹਨੂੰ ਇੱਧਰ ਨੂੰ ਖਿੱਚਣਾ, ਇੱਦਾਂ ਕਰਕੇ ਇਸ ਜਗ੍ਹਾ ਤੇ ਖਿੱਚ ਪਏਗੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਖਿੱਚ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇੱਦਾਂ ਤੁਸੀਂ ਪੰਜ ਤੋਂ ਛੇ ਵਾਰੀ ਕਰਨਾ। ਇਹ ਹੋ ਗਈ ਨੰਬਰ ਵਨ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਪਲਾਂਟਰ ਫੇਸ਼ੀਆ ਜਿਹੜਾ ਆਪਣਾ ਟਾਈਟ ਹੋ ਜਾਂਦਾ ਹੈ ਉਸ ਨੂੰ ਆਪਾਂ ਸਟ੍ਰੈਚ ਕੀਤਾ। ਹੁਣ ਦੂਸਰੀ ਐਕਸਰਸਾਈਜ਼ ਕਰਨ ਲੱਗੇ ਹਾਂ। ਹੁਣ ਆਪਣੀ ਠੰਡ ਹੈ, ਸੋ ਆਪਣੇ ਕੋਲ ਬੋਟਲ ਨਹੀਂ ਹੈ। ਆਪਾਂ ਜਿਵੇਂ ਬੋਟਲ ਲੈ ਲੈਣੀ ਆ, ਉਹਦੇ ਵਿੱਚ ਪਾਣੀ ਪਾ ਕੇ ਉਹਨੂੰ ਆਈਸ ਬਾਕਸ ਦੇ ਵਿੱਚ ਬਿਲਕੁਲ ਹੀ ਜਿਵੇਂ ਆਈਸ ਵਾਲੀ ਬੋਟਲ ਹੁੰਦੀ ਆ ਉੱਦਾਂ ਬਣਾ ਲੈਣਾ, ਬਰਫ਼ ਵਾਲੀ ਬੋਤਲ। ਫਿਰ ਇਹਨੂੰ ਆਪਾਂ ਨੀਚੇ ਰੱਖ ਕੇ ਔਰ ਇਸ ਦੇ ਉੱਪਰ ਆਪਾਂ ਇੱਦਾਂ ਇੱਦਾਂ ਕਰਨਾ, ਇੱਦਾਂ ਇੱਦਾਂ। ਤੁਸੀਂ ਇੱਦਾਂ, ਕਿਉਂਕਿ ਇਹਦੀ ਆਵਾਜ਼ ਆ ਰਹੀ ਹੈ, ਪਲਾਸਟਿਕ ਹੈ, ਖਾਲੀ ਹੈ, ਪਰ ਤੁਸੀਂ ਬਰਫ਼ ਵਾਲੀ ਬੋਟਲ ਨਾਲ ਹੀ ਕਰਨਾ ਔਰ ਇਸ ਨੂੰ ਤੁਸੀਂ ਪੰਜ ਤੋਂ ਸੱਤ ਮਿੰਟ ਇੱਦਾਂ ਇਸ ਦੇ ਉੱਪਰ ਪੈਰ ਫੇਰੀ ਜਾਣਾ। ਇਹ ਕੀ ਕਰੇਗਾ, ਜਿਹੜੇ ਨਾ ਆਪਣੇ ਮਸਲ ਜਿੱਥੋਂ ਪਲਾਂਟਰ ਫੇਸ਼ੀਆ ਆਪਣਾ ਟਾਈਟ ਹੋ ਜਾਂਦਾ ਹੈ, ਉਸ ਨੂੰ ਇਹ ਆਈਸ ਹੈ ਜਿਹੜੀ ਹੀਲ ਕਰੇਗੀ ਔਰ ਜਿਹੜੀ ਪੇਨ ਦਾ ਲੈਵਲ ਹੈ ਉਹ ਘੱਟ ਜਾਏਗਾ। ਇਸ ਨੂੰ ਤੁਸੀਂ ਰੋਲ ਕਰਦੇ ਰਹਿਣਾ ਪੰਜ ਤੋਂ ਛੇ ਮਿੰਟ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਹੁਣ ਜਿਹੜੀ ਤੀਸਰੀ ਕਸਰਤ ਤੁਹਾਨੂੰ ਕਰਕੇ ਦਿਖਾਉਣ ਲੱਗੇ ਹਾਂ, ਤੀਸਰੀ ਕਸਰਤ ਕੀ ਕਰੋਗੇ ਤੁਸੀਂ, ਇੱਕ ਟਾਵਲ ਲੈ ਲੈਣਾ ਔਰ ਤੌਲੀਏ ਨੂੰ ਤੁਸੀਂ ਨੀਚੇ ਰੱਖ ਦੇਣਾ ਇੱਦਾਂ ਕਰਕੇ, ਔਰ ਆਪਣੇ ਜੋ ਆਪਣੀਆਂ ਫਿੰਗਰਸ ਨੇ, ਪੈਰਾਂ ਦੇ ਪੰਜੇ ਹੈ, ਇਸ ਨਾਲ ਇਸ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਨੀ ਹੈ। One, two, three, four, five, six, seven, eight, nine, ten. Then ਫਿਰ ਸਿੱਧੇ ਕਰ ਦੇਣਾ। Then ਫਿਰ ਇਕੱਠੇ ਕਰਨ ਦੀ ਕੋਸ਼ਿਸ਼ ਕਰਨੀ। One, two, three, four, five, six, seven, eight, nine, ten. Then relax. ਫਿਰ ਸਿੱਧਾ ਕਰ ਦਾਂਗੇ ਔਰ then ਫਿਰ ਇਕੱਠੇ ਕਰਨ ਦੀ ਕੋਸ਼ਿਸ਼ ਕਰਾਂਗੇ। ਵਨ, ਟੂ, ਥ੍ਰੀ, ਇੱਦਾਂ ਇੱਦਾਂ ਕਰਨਾ। Four, five, six, seven, eight, nine, ten. ਦੋਨਾਂ ਪੈਰਾਂ ਨਾਲ ਕੋਸ਼ਿਸ਼ ਕਰਨੀ ਹੈ ਔਰ ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਟਾਵਲ ਵਾਲੀ ਐਕਸਰਸਾਈਜ਼। ਹੁਣ ਇਸ ਤੋਂ ਬਾਅਦ ਜਿਹੜੀ ਐਕਸਰਸਾਈਜ਼ ਕਰਨੀ ਹੈ ਉਹ ਆਪਾਂ ਕਰਾਂਗੇ ਆਪਣਾ ਜੋ ਕਾਫ ਮਸਲ ਹੈ, ਇਹ ਵਾਲਾ ਜੋ ਮਸਲ ਹੈ, ਇਸ ਨੂੰ ਆਪਾਂ ਸਟ੍ਰੈਚ ਕਰਕੇ ਦਿਖਾਵਾਂਗੇ। ਇਹ ਐਕਸਰਸਾਈਜ਼ ਬੈੱਡ ਤੇ ਹੀ ਕਰਾਂਗੇ ਆਪਾਂ। ਜਿਹੜਾ ਟਾਵਲ ਹੈ ਉਸ ਨੂੰ ਆਪਾਂ ਇੱਦਾਂ ਇੱਕ ਟਹਿ ਜਿਹੀ ਬਣਾ ਲੈਣੀ ਹੈ ਔਰ ਉਸਨੂੰ ਆਪਾਂ ਇੱਥੇ ਰੱਖ ਲੈਣਾ ਸੈਂਟਰ 'ਚ ਬਿਲਕੁਲ। ਧਿਆਨ ਨਾਲ ਦੇਖਿਓ, ਇਸ ਦੇ ਨਾਲ ਪ੍ਰੋਪਰ ਸਟ੍ਰੈਚ ਆਏਗਾ, ਕਿਉਂਕਿ ਜੇ ਆਪਾਂ ਦੂਸਰੇ ਲੋਟ ਕਰਦੇ ਹਾਂ ਤਾਂ ਖਿੱਚ ਨਹੀਂ ਪਏਗੀ। ਦੇਖੋ ਤੁਸੀਂ ਇੱਦਾਂ ਰੱਖ ਲਿਆ ਬਿਲਕੁਲ ਸੈਂਟਰ 'ਚ ਔਰ ਬਿਲਕੁਲ ਸੈਂਟਰ 'ਚ ਹੀ ਰੱਖਣਾ ਆਪਾਂ ਇਹ, ਬਿਲਕੁਲ ਪੰਜਾ ਜੋ ਆਪਣਾ ਸੈਂਟਰ 'ਚ ਰਹੇਗਾ ਔਰ ਇਸ ਨੂੰ ਤੁਸੀਂ ਇੱਦਾਂ ਕਰਕੇ ਥੱਲੇ ਨੂੰ ਖਿੱਚ ਦੇਣਾ। ਇਹ ਲਓ, ਹੁਣ ਪੂਰਾ ਦੇਖੋ ਬਿਲਕੁਲ ਪੰਜਾ ਸੈਂਟਰ 'ਚ ਹੈ ਔਰ ਇਸ ਜਗ੍ਹਾ ਤੇ ਖਿੱਚ ਪੈ ਰਹੀ ਹੈ, ਜ਼ੋਰ ਦੀ ਇਸ ਨੂੰ ਥੱਲੇ ਨੂੰ ਖਿੱਚਾਂਗੇ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਖਿੱਚ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਖਿੱਚ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਗੋਡਾ ਸਿੱਧਾ ਚਾਹੀਦਾ ਤਾਂ ਹੀ ਇੱਥੇ ਖਿੱਚ ਪਏਗੀ। ਇੱਦਾਂ ਗੋਡਾ ਕਰ ਲਿਆ, ਖਿੱਚ ਨਹੀਂ ਪੈਣੀ। ਹਮੇਸ਼ਾ ਇੱਦਾਂ ਕਰਕੇ ਸਟ੍ਰੈਚ ਕਰਨਾ, ਕਿਉਂਕਿ ਜਦੋਂ ਕਾਫ ਮਸਲ ਆਪਣੇ ਰਿਲੈਕਸ ਹੋ ਜਾਣਗੇ ਤਾਂ ਇੱਥੇ ਵੀ ਆਪਾਂ ਨੂੰ ਰਿਲੈਕਸੇਸ਼ਨ ਮਿਲੇਗਾ ਔਰ ਆਪਣਾ ਜੋ ਅੱਡੀ ਦਾ ਦਰਦ ਹੈ ਉਹ ਘਟਣਾ ਸ਼ੁਰੂ ਹੋ ਜਾਏਗਾ। ਇਸ ਨੂੰ ਤੁਸੀਂ ਘੱਟੋ ਘੱਟ ਨਹੀਂ ਤਾਂ ਦਸ ਵਾਰੀ ਜ਼ਰੂਰ ਕਰਨਾ। ਇਹ ਹੋ ਗਿਆ ਤੁਹਾਡਾ ਬੈਠ ਕੇ ਕਾਫ ਮਸਲ ਦਾ ਸਟ੍ਰੈਚ। ਹੁਣ ਆਪਾਂ ਖੜ੍ਹ ਕੇ ਕਾਫ ਮਸਲ ਦਾ ਸਟ੍ਰੈਚ ਤੁਹਾਨੂੰ ਦੱਸਣ ਲੱਗੇ ਹਾਂ। ਹੁਣ ਆਪਾਂ ਖੜ੍ਹ ਕੇ ਕਿਵੇਂ ਆਪਣੇ ਪਿੰਜਣੀ ਨੂੰ, ਕਾਫ ਮਸਲ ਨੂੰ ਸਟ੍ਰੈਚ ਕਰ ਸਕਦੇ ਹਾਂ। ਆਪਾਂ ਇੱਕ ਦੀਵਾਰ ਦੇ ਨਾਲ ਖੜ੍ਹ ਜਾਂਗੇ। ਫੋਰ ਐਗਜ਼ਾਮਪਲ, ਤੁਹਾਡੀ ਖੱਬੀ ਅੱਡੀ ਦੁਖਦੀ ਹੈ, ਇਸ ਨੂੰ ਤੁਸੀਂ ਪਿੱਛੇ ਲੈ ਜਾਣਾ, ਸੱਜਾ ਗੋਡਾ ਮੋੜ ਲੈਣਾ ਔਰ ਦੋਨੋਂ ਹੱਥ ਦੀਵਾਰ ਦੇ ਨਾਲ ਲਾ ਕੇ ਇੱਦਾਂ ਅੱਗੇ ਨੂੰ ਜਾਣਾ। ਅੱਡੀ ਉੱਪਰ ਨਹੀਂ ਚੱਕਣੀ, ਇਹ ਅੱਡੀ ਨੀਚੇ ਰਹੇਗੀ ਔਰ ਆਪਣੇ ਇਸ ਜਗ੍ਹਾ ਤੇ ਇੱਥੇ ਕਾਫ ਮਸਲ ਤੇ ਪੂਰਾ ਸਟ੍ਰੈਚ ਪਏਗਾ। ਦਸ second hold. ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. Then ਫਿਰ ਸਟ੍ਰੈਚ ਕਰਾਂਗੇ, ਉੱਪਰ ਦੇਖਾਂਗੇ, ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੀਆਂ ਤੁਸੀਂ ਦਸ ਰੈਪੀਟੀਸ਼ਨਸ ਕਰਨੀਆਂ ਨੇ, ਦੋਨੋਂ ਸਾਈਡ ਕਰ ਲਿਓ, ਕਿਉਂਕਿ ਕਈ ਵਾਰ ਕੀ ਹੁੰਦਾ, ਪੇਨ ਇੱਕ ਸਾਈਡ ਹੁੰਦੀ ਆ, ਦੂਸਰੀ ਸਾਈਡ ਵੀ ਖਰਾਬ ਹੋਣ ਵਾਲੀ ਹੁੰਦੀ ਹੈ। ਇਸ ਤੋਂ ਬੈਟਰ ਆ ਵੀ ਆਪਾਂ ਦੋਨਾਂ ਦਾ ਹੀ ਧਿਆਨ ਰੱਖੀਏ ਔਰ ਕਸਰਤਾਂ ਦੋਨੋਂ ਸਾਈਡ ਕਰੀਏ। ਇਹ ਹੋ ਗਈ ਤੁਹਾਡੀ ਕਾਫ ਮਸਲ ਦਾ ਸਟ੍ਰੈਚ। ਹੁਣ ਲਾਸਟ ਐਕਸਰਸਾਈਜ਼ ਦੇ ਵਿੱਚ ਆਪਾਂ ਕੀ ਕਰਾਂਗੇ? ਇਸ ਦੇ ਵਿੱਚ ਆਪਾਂ ਹੀਲ ਰੇਸ ਕਰਾਂਗੇ। ਇੱਕ ਕੁਰਸੀ ਨੂੰ ਆਪਾਂ ਰੱਖ ਲਾਂਗੇ ਔਰ ਪੰਜਿਆਂ ਤੇ ਆਪਾਂ ਉੱਪਰ ਚੱਕਾਂਗੇ, ਅੱਡੀਆਂ ਹਵਾ 'ਚ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ। ਇਹ ਸਨ ਕਸਰਤਾਂ ਅੱਡੀ ਦੇ ਦਰਦ ਦੀਆਂ। ਅਗਰ ਤੁਹਾਡੀ ਅੱਡੀ 'ਚ ਦਰਦ ਹੈ ਸਵੇਰੇ ਉੱਠਦੇ ਸਮੇਂ, ਤੁਰਦੇ ਸਮੇਂ, ਜਾਂ ਫਿਰ ਕਈ ਵਾਰੀ ਅੱਡੀ ਤੇ ਹੱਥ ਵੀ ਨਹੀਂ ਲੱਗਦਾ, ਤਾਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ ਸਵੇਰੇ, ਦੁਪਹਿਰੇ, ਸ਼ਾਮ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਹੁਣੀ ਲਾਈਕ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਗਰ ਨਹੀਂ ਕੀਤਾ ਤਾਂ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਤੇ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਉਨੀ ਦੇਰ ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖੋ ਜੀ। ਸਤਿ ਸ਼੍ਰੀ ਅਕਾਲ।